ਖੀਰ ਬਾਈ ਖਾਣ ਖਾਤਰ ਇੱਥੇ।
ਲਓ ਬਾਈ, ਪਾਣੀ ਤਾਂ ਘਟ ਗਿਆ ਇੱਧਰਲੀ ਸਾਈਡ ਆਪਣੀ, ਫਾਜ਼ਿਲਕਾ ਵਾਲੀ ਸਾਈਡ ਸਾਰੇ ਪਿੰਡਾਂ 'ਚ, ਤੇ ਲੰਗਰ ਉਵੇਂ ਹੀ ਚੱਲ ਰਿਹਾ। ਇਹ ਲੰਗਰ ਚੱਲਿਆ ਸੀਗਾ 30 ਤਰੀਕ ਤੋਂ ਤੇ ਅੱਜ 17 ਤਰੀਕ ਹੋ ਗਈ। ਤੇ ਆਈਟਮਾਂ ਸਾਰੀਆਂ ਹੀ ਚੱਲੀਆਂ ਨੇ ਲੰਗਰ ਦੇ ਵਿੱਚ। ਖੀਰ ਆ ਗਈ, ਇੱਧਰ ਸਬਜ਼ੀ ਆ ਗਈ ਤੇ ਚਾਵਲ ਆ ਗਏ। ਤੇ ਇੱਧਰ ਸੇਵਾਦਾਰ ਵੀ ਉਸੇ ਤਰ੍ਹਾਂ ਹੀ ਚੱਲਦੇ ਆ, ਜਿਵੇਂ ਲੰਗਰ ਚੱਲਦਾ ਨਾ, 30 ਤਰੀਕ ਤੋਂ ਲੰਗਰ ਚੱਲਿਆ ਤੇ ਸੇਵਾਦਾਰ ਵੀ ਹੁਣ 30 ਤਰੀਕ ਤੋਂ ਹੀ ਚੱਲੇ ਆ। ਇੱਕ ਅੱਧਾ ਦਿਨ ਤਾਂ ਪਿੰਡ ਆਪਾਂ ਨੂੰ ਗੇੜਾ ਹਰੇਕ ਨੂੰ ਮਾਰਨਾ ਪੈਂਦਾ, ਤੁਹਾਨੂੰ ਪਤਾ ਹੀ ਆ। ਤੇ ਪਰ ਹੁਣ ਚੱਕਰ ਆਏ ਆ, ਹੁਣ ਪਾਣੀ ਹੈਗਾ ਘਟ ਗਿਆ ਤੇ ਸੁੱਕ ਗਿਆ ਖੇਤਾਂ ਦੇ ਵਿੱਚ। ਆਹ ਦੇਖ ਲਓ, ਹੁਣ ਬੱਤੇ ਦੀ ਆਉਂਦੀ ਜਾਂਦੀ ਹੈ। ਹੁਣ ਰਾਸ਼ਨ ਲਿਆਉਣਾ ਕਰ ਦਿਓ ਬੰਦ, ਤੇ ਹੁਣ ਆਪਾਂ ਨੂੰ ਚਾਹੀਦਾ ਡੀਜ਼ਲ ਤੇ ਰੇਹ ਤੇ ਕਣਕ।
ਚਾਵਲ ਲੈ ਜਾਓ, ਚਾਵਲ ਬਈ, ਚਾਵਲ।
ਉਹ ਚੱਲ ਤੂੰ ਲਿਆ ਭਾਂਡਾ ਬੱਚੀ। ਆਪਾਂ ਵਿੱਚ ਹੀ ਰੱਖ ਗਏ। ਪ੍ਰਸ਼ਾਦੇ ਲੈਣੇ ਆ ਬਾਈ?
ਲੈ ਬਹੁਤ ਕੋਲਾ ਲੈ ਬਾਬੂ। ਆ ਲਓ ਬਾਈ, ਪਾਣੀ ਸਾਰਾ ਸੁੱਕ ਗਿਆ, ਖੇਤਾਂ ਦੇ ਵਿੱਚ ਨਹੀਂ ਰਿਹਾ। ਆ ਜਿਹੜਾ ਮਾੜਾ ਮੋਟਾ ਚੌਂਕ ਰਿਹਾ, 2-3 ਦਿਨਾਂ ਦੇ ਵਿੱਚ ਸੁੱਕ ਜਾਣਾ ਸਾਰਾ ਪਾਣੀ। ਇੱਧਰ ਬਿਲਕੁਲ ਨਹੀਂ ਹੈਗਾ। ਤੇ ਆ ਜਿੰਨੀਆਂ ਟੁੱਟਵੇਂ ਘਰ ਹੈਗੇ ਆ, ਢਾਣੀਆਂ ਮੰਨ ਲਓ ਪਿੰਡ ਹੈਗੇ ਆ, ਸਾਰਿਆਂ ਨੂੰ ਲੰਗਰ ਉਸ ਤਰ੍ਹਾਂ ਹੀ ਚੱਲੂਗਾ। ਤੇ ਪਹਿਲਾਂ ਵੀ ਲੰਗਰ ਜਦੋਂ ਮੇਰੇ ਪਿੰਡ ਜੱਜਲ ਦੇ ਆਏ ਸੀ ਸੇਵਾਦਾਰ, ਉਹ ਵੀ ਕੱਲੇ ਕੱਲੇ ਘਰ ਨੂੰ ਫੜਾ ਕੇ ਗਏ ਸੀ ਖੇਤਾਂ ਦੇ ਵਿੱਚ। ਮੈਂ ਕਹਿੰਦਾ ਜਿਉਂਦੇ ਵਸਦੇ ਰਹਿਣ ਇਹੋ ਜਿਹੇ ਸੇਵਾਦਾਰ ਤੇ ਲੰਗਰ ਚਲਾਉਣ ਵਾਲੇ ਬਾਬੇ। ਜਿਹੜੇ ਆਪਾਂ ਬਾਬੇ ਵੀ ਤਰ੍ਹਾਂ ਤਰ੍ਹਾਂ ਦੇ ਹੁੰਦੇ ਆ, ਆਪਾਂ ਨਿੰਦ ਨਹੀਂ ਸਕਦੇ ਹੁੰਦੇ ਕਿਸੇ ਨੂੰ। ਤੇ ਮੰਨ ਲਓ ਹੁਣ ਬਾਬਾ ਜਮਨਾ ਦਾਸ ਜੀ ਪਿੰਡ ਦੁੰਨੇ ਵਾਲਾ ਤੇ ਬਾਬਾ ਗਿਆਨ ਦਾਸ ਜੀ ਪਿੰਡ ਜੱਜਲ, ਬਾਬਾ ਭੀਮ ਦਾਸ ਜੀ ਪਿੰਡ ਮਾਹੀ ਨੰਗਲ, ਇਹਨਾਂ ਬਾਬਿਆਂ ਤਿੰਨਾਂ ਦਾ ਆਪਾਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਲੰਗਰ ਚਲਾਇਆ 30 ਤਰੀਕ ਦਾ ਤੇ ਅੱਜ 17 ਤਰੀਕ ਹੋ ਗਈ। ਤੇ ਇਹ ਲੰਗਰ ਪਾਣੀ ਭਾਵੇਂ ਸੁੱਕ ਗਿਆ, ਭਾਵੇਂ ਘਟ ਗਿਆ, ਤੇ ਲੰਗਰ ਇਸ ਤਰ੍ਹਾਂ ਹੀ ਚੱਲੀ ਜਾਂਦਾ ਤੇ ਚੱਲਦਾ ਵੀ ਹੁਣ ਰਹੂਗਾ।
ਦੂਰੀ ਕਰ ਲੈ, ਲੈ ਇੱਕ ਹੋਰ ਲੈ। ਹੱਥ ਇੱਕ ਮੈਨੂੰ।
ਇਹ ਬਾਈ ਜੀ, ਲੰਗਰ ਇਹ ਅੱਜ ਹੀ ਆਇਆ ਕਿ ਪਹਿਲਾਂ ਤੋਂ ਹੀ ਚੱਲ ਰਿਹਾ ਹੈਗਾ?
ਪਹਿਲਾਂ ਤੋਂ ਹੀ ਚੱਲ ਰਿਹਾ, ਬਹੁਤ ਸੇਵਾਦਾਰ ਆ ਰਹੇ ਆ, ਕਦੇ ਕੋਈ ਕਮਿਊਨਿਟੀ ਲੈ ਕੇ ਆ ਜਾਂਦੀ ਹੈ, ਕਦੇ ਕੋਈ ਸੇਵਾਦਾਰ ਲੈ ਕੇ ਆ।
ਨਹੀਂ ਨਹੀਂ, ਰਾਸ਼ਨ ਨਹੀਂ ਮੈਂ ਕਹਿ ਰਿਹਾ ਬਾਈ ਜੀ, ਮੈਂ ਪ੍ਰਸ਼ਾਦੇ ਕਹਿਣਾ ਜਿਹੜੇ।
ਹਾਂਜੀ, ਹਾਂਜੀ, ਹਾਂ। ਲੰਗਰ ਦੀ ਸੇਵਾ ਬਹੁਤ ਚੱਲ ਰਹੀ ਹੈ।
ਚੱਲ ਰਹੀ ਹੈ ਨਾ?
ਹਾਂਜੀ, ਹਾਂਜੀ।
ਠੀਕ।
ਚੱਲ ਬਹਿ ਜਾ।
ਆ ਪਾਣੀ ਜਮਾ ਐਸੇ ਨਾ ਘਰਾਂ ਦੇ ਵਿੱਚ ਵੜਿਆ ਸੀ, ਜਿਹੜਾ ਪਾਣੀ ਹੁਣ ਘਟਿਆ ਹੈ, ਹੁਣ ਥੱਲੇ ਨੂੰ ਆ ਗਿਆ ਪਾਣੀ। ਤੇ ਇੱਧਰ ਝੋਨੇ ਦਾ ਦੇਖ ਲਓ ਕੀ ਹਾਲ ਆ, ਜਿਹੜਾ ਝੋਨਾ ਸੀਗਾ ਪਹਿਲਾਂ।
ਤੇ ਲੰਗਰ ਹੁਣ ਦੇਖ ਲਓ ਵੀ ਟੁੱਟਵੇਂ ਘਰਾਂ ਨੂੰ ਤਾਂ ਜਾਣਾ ਹੀ ਆ। ਹੁਣ ਪਿੰਡ ਦੇਖ ਲਓ ਕਿੰਨੇ ਆ। ਮੰਨ ਲਾ ਜਿਹੜਾ ਆਪਾਂ ਕਾਵਾਂ ਵਾਲਾ ਪੁਲ ਕਹਿੰਦੇ ਜਿਹੜੇ ਨੂੰ, ਉਧਰ ਪਿੰਡ ਪੁਲ ਲੰਘ ਕੇ ਆਪਣਾ 10 ਪਿੰਡ ਅੱਗੇ ਹੈਗੇ। ਜਾਂਗੜ ਭੈਣੀ, ਰੇਤੇ ਵਾਲਾ, ਗੁਲਾਬਾ ਭੈਣੀ ਤੇ ਕਈ ਪਿੰਡ ਹੈ। ਨੂਰਸ਼ਾਹ ਢਾਣੀ ਆਏ, ਇਹ ਨੂਰਸ਼ਾਹ ਢਾਣੀ ਹੈ ਜਿੱਥੇ ਹੁਣ ਲੰਗਰ ਚੱਲ ਰਿਹਾ। ਤੇ ਬਾਕੀ ਅੱਗੇ ਬਾਈ ਕਿਹੜਾ ਉਹ ਹੈ ਇੱਧਰਲੀ ਸਾਈਡ?
ਗੁਰਕਾ ਆਊਗਾ ਜੀ।
ਹੈ?
ਗੁਰਕਾ ਪਿੰਡ, ਗੁਰਕਾ।
ਗੁਰਕਾ, ਗੁਰਕਾ ਪਿੰਡ। ਅੱਗੇ ਗੁਰਕਾ ਪਿੰਡ ਆਊਗਾ, ਉੱਥੇ ਵੀ ਵਰਤਾਉਣਾ ਲੰਗਰ, ਉੱਥੇ ਵੀ ਚੱਲੂਗਾ। ਫਿਰ ਚਾਹ ਵੀ ਆਉਂਦੀ ਹੈ ਤੇ ਲੰਗਰ ਵੀ ਪ੍ਰਸ਼ਾਦੇ। ਲੈ 7-8 ਫੁੱਟ ਸੀ ਇਹ ਪਾਣੀ ਇੱਥੇ। ਜਿਹੜੀ ਜਗ੍ਹਾ ਤੇ ਇੱਥੇ ਹੁਣ ਪਾਣੀ ਘਟਿਆ, ਘਰਾਂ ਦੇ ਵਿੱਚ ਅੰਦਰ ਵੀ ਕਮਰਿਆਂ ਦੇ ਵਿੱਚ ਵੜ ਗਿਆ ਸੀ ਤੇ ਹੁਣ ਪਾਣੀ ਇੱਥੇ ਘਟਿਆ। ਉਧਰ ਦਰਿਆਵਾਂ ਵਾਲੀ ਸਾਈਡ ਵੀ ਤੁਹਾਨੂੰ ਦਿਖਾਵਾਂਗੇ।